ਹਾਦਸੇ ਦਾ ਭਿਆਨਕ ਮੰਜ਼ਰ ਹੈ ਮੋਗਾ ਕੋਟਕਪੂਰਾ ਰੋਡ ਤੇ, ਜਿਸ ਵਿੱਚ ਚਲੀਆਂ ਗਈਆਂ ਪੰਜ ਜਾਨਾਂ। 2 ਫਰਵਰੀ ਦੀ ਰਾਤ 9 ਵਜੇ ਮੋਗਾ ਤੋਂ ਕੋਟਕਪੂਰਾ ਵੱਲ ਜਾ ਰਹੀ ਮਾਰੂਤੀ ਕਾਰ ਦੀ ਟਰੈਕਟਰ ਟਰਾਲੀ ਨਾਲ ਜ਼ੋਰਦਾਰ ਟੱਕਰ ਹੋ ਗਈ। ਚਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਦੀ ਹਸਪਤਾਲ ਲਿਜਾਂਦੇ ਹੋਏ ਮੌਤ ਹੋ ਗਈ। ਟਰਾਲੀ ਨਾਲ ਸਿੱਧੀ ਟੱਕਰ ਹੋਣ ਤੋਂ ਪਹਿਲਾਂ ਬੁਰੀ ਤਰ੍ਹਾਂ ਨੁਕਸਾਨੀ ਗਈ ਇਸ ਕਾਰ ਨੇ ਇੰਡੀਕਾ ਕਾਰ ਸਮੇਤ ਚਾਰ ਹੋਰ ਵਾਹਨਾਂ ਨੂੰ ਟੱਕਰ ਮਾਰੀ।
ਅਸੀਂ ਆਪਦੀ ਸਾਈਡ ਤੇ ਆ ਰਹੇ ਸੀਗੇ ਜੀ। ਆਪਦੀ ਸਾਈਡ ਤੇ ਆਉਂਦੇ ਆਉਂਦੇ ਇੱਧਰੋਂ ਮਰੂਤੀ ਕਾਰ ਆਈ ਬਾਘੇ ਪੁਰਾਣੇ ਵੱਲੋਂ, ਮੋਗੇ ਵੱਲੋਂ। ਉਹਨੇ ਸਾਡੇ ਵਿੱਚ ਆ ਕੇ ਸਾਡੇ ਵਿੱਚ ਵੱਜੀ ਜੀ ਆ ਕੇ। ਸਾਡਾ ਉਦੋਂ ਟਾਇਰ ਫਟ ਗਿਆ, ਸਾਡੀ ਗੱਡੀ ਉਰਲੇ ਸਾਈਡ ਆ ਗਈ, ਉਹ ਗਾ ਟਰੈਕਟਰ 'ਚ ਵੱਜੀ।
ਮਾਰੂਤੀ ਕਾਰ ਸਵਾਰ ਵਿਆਹ ਸਮਾਗਮ ਤੋਂ ਆ ਰਹੇ ਸਨ। ਤਿੰਨ ਨੌਜਵਾਨ ਇੱਕੋ ਪਰਿਵਾਰ ਦੇ ਹੀ ਸਨ। ਹਾਦਸਾ ਸ਼ਹਿਰ ਦੇ ਬਾਹਰ ਸਥਿਤ ਮੈਰਿਜ ਪੈਲੇਸ ਕੋਲ ਵਾਪਰਿਆ। ਪੁਲਿਸ ਮਾਮਲਾ ਦਰਜ ਕਰ ਹਾਦਸੇ ਦੇ ਕਾਰਨਾਂ ਦੀ ਪੜਤਾਲ ਵਿੱਚ ਲੱਗੀ ਹੈ।
ਟਰੈਕਟਰ ਸੀ, ਟਰੈਕਟਰ ਟਰਾਲੀ ਜਿਹੜਾ ਇੱਧਰੋਂ ਕੋਟਕਪੂਰੇ ਤੋਂ ਪੰਜਗਰਾਈ ਸਾਈਡ ਜਾ ਰਿਹਾ ਸੀ ਤੇ ਮਾਰੂਤੀ ਕਾਰ ਜਿਹੜੀ ਪੰਜਗਰਾਈ ਤੋਂ ਕੋਟਕਪੂਰਾ ਸਾਈਡ ਨੂੰ ਆ ਰਹੀ ਸੀ।
ਤੇ ਇੱਕ ਜਨਾਬ ਇੰਡੀਕਾ ਕਾਰ ਦੇ ਨਾਲ ਟਕਰਾਈ ਹੈ।
ਉਹ ਸਾਰੇ ਕੁਛ ਅਸੀਂ ਹਜੇ ਦੇਖ ਰਹੇ ਹਾਂ। ਮੌਸਮ ਵੀ ਖਰਾਬ ਹੋ ਗਿਆ, ਉੱਥੋਂ ਡੈਡ ਬੋਡੀਜ਼ ਵੀ ਹਟਾਉਣੀਆਂ ਸੀ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.